ਸਾਡੇ ਨਾਲ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਜੀ ਨਾਗਰਾ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਜਿਸ ਤਰ੍ਹਾਂ ਅੱਜ ਜਿਹੜੀ ਨੋਮੀਨੇਸ਼ਨ ਫਿਲ ਹੋ ਰਹੀ ਹੈ, ਕਿਉਂਕਿ ਕਾਫੀ ਭੀੜ ਦੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਪਹਿਲਾਂ ਇੱਥੇ ਐਮਐਲਏ ਸਾਹਿਬ ਵੀ ਆਏ, ਥੋੜ੍ਹਾ ਜਿਹਾ ਮਾਹੌਲ ਗਰਮ ਵੀ ਹੋਇਆ ਸੀਗਾ, ਕੀ ਕਹਿਣਾ ਚਾਹੋਗੇ?
ਜੀ। ਇਸ ਤਰ੍ਹਾਂ ਹੈਗਾ ਜੀ, ਅਸਲ ਦੇ ਵਿੱਚ ਨੋਮੀਨੇਸ਼ਨ ਤਾਂ ਤਿੰਨ ਕੁ ਦਿਨ ਪਹਿਲਾਂ ਤੋਂ ਸ਼ੁਰੂ ਹੋਈਆਂ ਸੀਗੀਆਂ, ਤਾਂ ਪਹਿਲਾਂ ਤਾਂ ਅੱਜ ਤੱਕ ਕੋਈ ਹੋਈ ਨਹੀਂ। ਅੱਜ ਫਿਰ ਸਾਰੇ ਇਕੱਠੇ ਹੀ ਜਿੱਦਾਂ ਆਉਣ ਕਰਕੇ ਰਸ਼ ਪੈ ਗਿਆ ਸੀ ਅਤੇ ਉਹ ਫਿਰ ਥੋੜ੍ਹਾ ਜਿਹਾ ਅਸੀਂ ਡਿਊਟੀ ਤਾਂ ਆਲਰੇਡੀ ਲਾਈ ਹੋਈ ਹੈ ਜੀ। ਹੁਣ ਮੈਂ ਵੀ ਸਪੈਸ਼ਲ ਇਸੇ ਕਰਕੇ ਇੱਥੇ ਆਇਆ ਵੀ ਰਸ਼ ਜ਼ਿਆਦਾ ਹੋਣ ਕਰਕੇ ਉਹ ਹਰੇਕ ਬੰਦੇ ਨੂੰ ਇਹ ਹੁੰਦਾ ਮੇਰਾ ਜਲਦੀ ਫਾਈਲ ਸਬਮਿਟ ਹੋ ਜਾਏ, ਅਤੇ ਉਹ ਅਸੀਂ ਜਿਹੜੇ ਫਾਲਤੂ ਬੰਦੇ ਸੀ ਸਾਰਿਆਂ ਨੂੰ ਬਾਹਰ ਕੱਢ ਕੇ, ਸਾਰੇ ਜਿਹੜੇ ਜਿਨ੍ਹਾਂ ਦਾ ਫਾਈਲਾਂ ਜਮ੍ਹਾਂ ਨੇ ਉਹਨਾਂ ਨੂੰ ਇੱਕ ਸਾਈਡ 'ਤੇ ਕਰਕੇ ਉਹ ਜਿਹਨੂੰ ਆਵਾਜ਼ ਮਾਰਦੇ ਨੇ ਅਸੀਂ ਨਾਲ ਇੱਕ ਦੋ ਕਰਕੇ ਵਨ ਬਾਈ ਵਨ ਜਿਹੜਾ ਉਹਨਾਂ ਨੂੰ ਭੇਜ ਰਹੇ ਹਾਂ ਅਤੇ ਬਿਲਕੁਲ ਪੀਸਫੁਲ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ, ਠੀਕ ਠਾਕ ਹੈ ਸਾਰਾ ਜੀ।
ਤੇ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਗਏ ਆ?
ਪੁਲਿਸ ਵੱਲੋਂ ਸਿਕਿਉਰਿਟੀ ਦਾ ਜੀ ਉਸ ਦਿਨ ਤੋਂ ਹੀ ਸਾਡੀ ਡਿਊਟੀ ਜਿਹੜੀ ਆ ਉਹ ਲੱਗੀ ਹੋਈ ਹੈ। ਅੱਜ ਵੀ ਸਾਡੇ ਇੱਥੇ ਪੰਜ ਮੁਲਾਜ਼ਮ ਆਲਰੇਡੀ ਡਿਊਟੀ 'ਤੇ ਹੈਗੇ ਨੇ। ਮੈਂ ਵੀ ਰਾਊਂਡ 'ਤੇ ਆਇਆ ਸੀਗਾ, ਥੋੜ੍ਹਾ ਜਿਹਾ ਰਸ਼ ਕਰਕੇ ਮੈਂ ਖੁਦ ਵੀ ਇੱਥੇ ਰੁਕ ਗਿਆ ਅਤੇ ਹੁਣ ਸਾਰਾ ਕੁਛ ਕੰਟਰੋਲ ਅੰਡਰ ਕੰਟਰੋਲ ਹੈਗਾ। ਉਹ ਐਕਚੁਅਲੀ ਮਤਲਬ ਇੱਕਦਮ ਸਾਰਿਆਂ ਦਾ ਇਕੱਠੇ ਹੋਣ ਕਰਕੇ ਥੋੜ੍ਹੀ ਜਿਹੀ ਸਮੱਸਿਆ ਆਈ ਹੈ ਅਤੇ ਹੁਣ ਉਹ ਬਿਲਕੁਲ ਲਾਈਨ ਅਪ ਹੈ ਜੀ, ਠੀਕ ਠਾਕ ਹੈ ਜੀ।
ਠੀਕ ਹੈ, thank you. ਤੁਸੀਂ ਦੇਖਿਆ ਕਿ ਐਸਓ ਸਾਹਿਬ ਨੇ ਗੱਲਬਾਤ ਕੀ ਦੱਸਿਆ ਕਿ ਜਿਹੜਾ ਮਾਹੌਲ ਹੈ ਉਹ ਬਿਲਕੁਲ ਸ਼ਾਂਤ ਹੈ, ਕਿਉਂਕਿ ਥੋੜ੍ਹੀ ਜਿਹੀ ਭੀੜ ਹੋਣ ਕਰਕੇ ਜਿਹੜਾ ਆ ਇਹ ਥੋੜ੍ਹੀ ਜਿਹੀ ਜਿਹੜੀ ਖੱਜਲ ਖੁਆਰੀ ਲੋਕਾਂ ਦੀ ਹੋਈ ਸੀ। ਪਰ ਹੁਣ ਪ੍ਰਸ਼ਾਸਨ ਨੇ ਪੁਖਤਾ ਜਿਹੜੀਆਂ ਪ੍ਰਬੰਧ ਕੀਤੇ ਆ, ਹੋ ਰਹੀਆਂ, ਉਹਨਾਂ ਨੂੰ ਕਿਹੜੀਆਂ ਜਿਹੜੀਆਂ ਮੁਸ਼ਕਲ ਆ ਰਹੀਆਂ, ਉਹਨਾਂ ਨਾਲ ਗੱਲ ਕਰਦੇ ਹਾਂ।
ਇੱਥੇ ਜਿਹੜੇ ਲੋਕ ਜਿਹੜੇ ਫਾਰਮ ਫਿਲ ਕਰ ਰਹੇ ਆ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ
ਹਾਂਜੀ ਸਰ, ਕੀ ਮੁਸ਼ਕਲ ਆ ਰਹੀਆਂ ਤੁਹਾਨੂੰ?
ਮੁਸ਼ਕਲ ਇਹ ਆ ਰਹੀ ਏ ਕਿ ਇਹਨਾਂ ਨੇ ਕੋਈ ਫਾਰਮ ਭਰਨ ਦਾ ਕੋਈ ਮੈਟਰ ਨਹੀਂ ਬਣਾਇਆ। ਪਬਲਿਕ ਨੂੰ ਕੋਈ ਪਤਾ ਨਹੀਂ ਲੱਗਣਾ ਕੀ ਕਰਨਾ। ਸਵੇਰੇ ਕੋਈ ਫਾਰਮ ਹੁੰਦਾ, ਦੁਪਹਿਰੇ ਕੋਈ ਹੁੰਦਾ, ਸ਼ਾਮੀ ਕੁਝ ਹੁੰਦਾ। ਕੁਝ ਫਾਰਮ ਫਾਰਮ ਸਵੇਰੇ ਭਰੇ ਨੇ, ਉਹਨਾਂ ਨੂੰ ਕੈਂਸਲ ਕਰਤੇ ਨੇ। ਸਵੇਰੇ ਚੁੱਲ੍ਹਾ ਚੁੱਲ੍ਹਾ ਟੈਕਸੀ ਰਸੀਦਾਂ ਲੈਣੀਆਂ, ਪਹਿਲਾਂ ਕਹਿੰਦੇ ਲਾਣੀਆਂ ਨੇ, ਉਹ ਕਹਿੰਦੇ ਨਹੀਂ ਲਾਣੀਆਂ। ਇਸ ਕਰਕੇ ਲੋਕਾਂ ਨੂੰ ਪ੍ਰੋਬਲਮ ਆਉਣੀਆਂ ਵਾਰ-ਵਾਰ। ਜੇ ਉਹ ਮੈਟਰ ਲਿਖਿਆ ਹੁੰਦਾ ਬਾਹਰ ਕਿ ਇਹ ਤੁਸੀਂ ਚੀਜ਼ਾਂ ਲੈ ਕੇ ਆਉਣੀਆਂ ਨੇ, ਇਹ ਫਾਰਮ ਭਰਨੇ ਨੇ, ਅਸੀਂ ਭਰ ਕੇ ਲੈਂਦੇ ਮਤਲਬ। ਪਰ ਇੱਥੇ ਜਦੋਂ ਆਉਣ ਟਾਈਮ ਆਹ ਫਲਾਣਾ ਲਿਆਓ ਜੀ, ਢਿਮਕਾਣਾ ਲਿਆਓ ਜੀ, ਲੋਕੀ ਬਾਹਰ ਖੱਜਲ ਖਰਾਬ ਹੋਣ ਡੇ ਨੇ। ਮਤਲਬ ਇਹ ਪ੍ਰਸ਼ਾਸਨ ਦੀ ਕਮੀ, ਮਤਲਬ ਜੋ ਮਰਜ਼ੀ ਹੋਵੇ।
ਤੁਸੀਂ ਤੁਸੀਂ ਇਸ
ਇੱਕ ਇੱਕ ਮੁਲਾਜ਼ਮ ਵੀ ਘ- ਮੁਲਜ਼- ਮੁਲਾਜ਼ਮ ਵੀ ਘੱਟ ਨੇ।
ਤੁਸੀਂ ਇਸ ਬਾਰੇ ਜਦੋਂ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਤੁਹਾਨੂੰ ਆਹ ਜਿਹੜੀ ਪ੍ਰੋਬਲਮ ਆ ਜਿਹੜੀ ਹੈ, ਤੁਸੀਂ ਇਹ ਫਾਰਮ ਨਹੀਂ ਲੈ ਕੇ ਆਏ, ਇਹਦੇ ਬਾਰੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਤੁਸੀਂ?
ਅਸੀਂ ਐਸਡੀਐਮ ਸਾਹਿਬ ਆਇਆ ਨਹੀਂ, ਉਹ ਹੁਣ ਆਏ ਨੇ ਐਸਡੀਐਮ ਸਾਹਿਬ।
ਨਹੀਂ, ਐਸਡੀਐਮ ਤਾਂ ਆ ਬੈਠੇ ਪਏ ਆ।
ਉਹ ਉਹ ਬੈਠੇ ਨੇ, ਪਰ ਅਸੀਂ ਅਸੀਂ ਤੇ ਅਸੀਂ ਦੱਸਣ ਦੇ ਆ ਨਾ ਮਤਲਬ।
ਨਹੀਂ, ਐਸਡੀਐਮ ਸਾਹਿਬ ਨੇ ਕਿਹਾ ਹੈ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਨਾ, ਜੇ ਬੰਦੇ ਤੁਹਾਡੇ ਕੋਈ ਪੇਪਰ ਰਿਜੈਕਟ ਕਰ ਰਹੇ ਤਾਂ ਨਹੀਂ ਪਤਾ ਲੱਗਦਾ ਪਿਆ ਤੁਸੀਂ।
ਰਿਜੈਕਟ ਨਹੀਂ ਅੱਜ ਕੀਤੇ ਕਿਸੇ ਨੇ, ਨਾ ਕਿਸੇ ਨੇ ਕੀਤੇ ਹੀ ਹੈ, ਕੋਈ ਗੱਲ ਰਿਜੈਕਟ ਵਾਲੀ ਗੱਲ ਨਹੀਂ।
ਹਾਂ,
ਸਾਡੇ ਲੋਕਾਂ ਨੂੰ ਪ੍ਰੋਬਲਮ ਇਹ ਆਈ ਏ ਕਿ ਜਿਹੜਾ ਫਾਰਮ ਸਿਸਟਮ ਹੈ ਉਹ ਸਹੀ ਤਰੀਕੇ ਨਾਲ ਇਹਨਾਂ ਨੂੰ ਇੱਕ ਬੋਰਡ ਦੇ ਉੱਪਰ ਲਿਖ ਕੇ ਲਾਉਣਾ ਚਾਹੀਦਾ ਸੀ ਕਿ ਭਾਈ ਸਾਨੂੰ ਇਹ ਫਾਰਮੈਲਿਟੀ ਚਾਹੀਦੀਆਂ ਨੇ, ਅਸੀਂ ਉਹ ਫਾਰਮੈਲਿਟੀ ਲੈ ਕੇ ਆਉਂਦੇ। ਹੁਣ ਔਨ ਟਾਈਮ ਸਾਨੂੰ ਕਹਿੰਦੇ।
ਮੈਂ ਉਹ ਹਾਂ ਮੈਂ ਉਹੀ ਗੱਲ ਕੀਤੀ ਤੁਹਾਡੀ ਕਿ ਜੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਜੇ ਤੁਹਾਨੂੰ ਨਹੀਂ ਸੋਲੂਸ਼ਨ ਇੱਥੋਂ ਮਿਲਦਾ ਪਿਆ, ਤੁਸੀਂ ਐਸਡੀ ਸਾਹਿਬ ਨੂੰ ਆਪਣੀ ਸ਼ਿਕਾਇਤ ਦੱਸੋ ਕਿ ਸਾਨੂੰ ਆਹ ਪ੍ਰੋਬਲਮ ਆ ਰਹੀ ਆ, ਇਹਨਾਂ ਨੂੰ ਦਰੁਸਤ ਕੀਤਾ ਜਾਵੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਐਸਡੀਐਮ ਨੂੰ ਦੱਸਾਂਗੇ ਹੁਣ, ਮਤਲਬ ਦੱਸਾਂਗੇ, ਕੋਈ ਗੱਲ ਦੱਸਾਂਗੇ, ਐਸਡੀਐਮ ਨੂੰ ਦੱਸਾਂਗੇ, ਮਤਲਬ ਕੋਈ ਗੱਲ ਨਹੀਂ।
ਹਾਂ, ਠੀਕ ਹੈ। ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੋ ਕਹਿਣਗਾ ਵੀ ਜਿਹੜਾ ਆਹ ਹਾਲਾਤ ਬੜੇ ਨੇ, ਮੈਂ ਤੇ ਅੱਜ ਸਵੇਰ ਦੇ ਖੜੇ ਆ ਬਾਰਾਂ ਵਜੇ ਦੇ, ਅੱਜ ਤੇ ਸਾਡੀ ਇੱਕ ਅੱਜ ਤੇ ਸਾਡੀ ਵਾਰੀ ਨਹੀਂ ਗੀ।
ਇੱਥੇ ਕੀ ਹੋਇਆ? ਕੁਝ ਨਹੀਂ ਹੋਣ ਡਿਆ ਮੇਰੇ ਹਿਸਾਬ ਨਾਲ। ਕੀ ਕੰਮ ਹੋਣ ਡਿਆ? ਕੁਝ ਨਹੀਂ ਹੋਣ ਡਿਆ ਮੇਰੇ ਹਿਸਾਬ ਨਾਲ। ਜਾਂ ਕੋਈ ਬ- ਬੰਦੇ ਲਾਓ ਨਾਲ ਹੋਰ, ਜੋ ਕਿ ਪਬਲਿਕ ਪਬਲਿਕ ਖਰਾਬ ਹੋਣ ਡਈ ਮਤਲਬ।
ਮਤਲਬ ਕਹਿਣ ਤੇ ਤੁਹਾ- ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਬੰਦੇ ਹੋਰ ਲਾਏ ਜਾਣ ਤਾਂ ਜੋ ਖੱਜਲ ਖੁਆਰੀ ਨਾ ਹੋ ਸਕੇ।
ਹਾਂਜੀ ਹਾਂਜੀ, ਖੱਜਲ ਖੁਆਰੀ ਨਾ ਹੋਵੇ।
ਸਰ, ਜਿਸ ਤਰ੍ਹਾਂ ਲੋਕੀ ਜਿਹੜੇ ਨੋਮੀਨੇਸ਼ਨ ਜਿਹੜੇ ਇੱਥੇ ਆਪਣੀ ਫਿਲ ਕਰ ਰਹੇ ਆ, ਤੁਸੀਂ ਕੀ ਕਹਿਣਾ ਚਾਹੋਗੇ ਉਹ ਕੈਂਡੀਡੇਟ ਨੂੰ?
ਅ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਕੈਂਡੀਡੇਟ ਆਉਣ ਤੋਂ ਜੋ ਵੀ ਗੌਰਮੈਂਟ ਦੀਆਂ ਗਾਈਡਲਾਈਨਸ ਨੇ, ਜੋ ਜਿਸ ਹਿਸਾਬ ਨਾਲ ਜੋ ਡਾਕੂਮੈਂਟ ਰਿਕੁਆਇਰਡ ਨੇ, ਤਾਂ ਕਿ ਉਹਨਾਂ ਨੂੰ ਅ, ਕੋਈ ਰਿਜੈਕਸ਼ਨ ਨਾ ਹੋਵੇ। ਅ, ਸਹੂਲਤ ਲਈ ਅਸੀਂ ਹੈਲਪ ਡੈਸਕ ਦੋ ਦਿਨ ਤੋਂ ਸ਼ੁਰੂ ਕੀਤਾ ਹੋਇਆ, ਅੱਜ ਤੀਸਰਾ ਦਿਨ ਹੈ ਤੇ ਅਸੀਂ ਜਿੰਨੀਆਂ ਵੀ ਰਿਕੁਆਇਰਮੈਂਟਸ ਨੇ, ਉਹ ਸਾਰੀਆਂ ਹੀ ਕੈਂਡੀਡੇਟਸ ਨੂੰ ਅਸੀਂ ਦੱਸ ਰਹੇ ਹਾਂ ਵੀ ਕਿਹੜੇ ਕਿਹੜੇ ਡਾਕੂਮੈਂਟ ਨਾਲ ਲੱਗ ਰਹੇ ਨੇ, ਕਿਹੜੇ ਕਿਹੜੀਆਂ ਨੋਟਰੀ ਅਟੈਸਟਡ ਸਾਨੂੰ ਡਾਕੂਮੈਂਟ ਨਾਲ ਲਗਾਉਣ ਦੀ ਲੋੜ ਹੈਗੀ ਹੈ ਤੇ ਕਿਹੜੇ ਕਿਹੜੇ ਹੋਰ ਡਾਕੂਮੈਂਟਸ ਨਾਲ ਲੱਗਣਗੇ, ਤਾਂ ਕਿ ਅ, ਜੋ ਵੀ ਕੈਂਡੀਡੇਟ ਆਪਣੀ ਨੋਮੀਨੇਸ਼ਨ ਫਾਈਲ ਕਰ ਰਹੇ ਨੇ, ਉਹਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਸੋ ਅਸੀਂ ਅ, ਜੋ ਪ੍ਰੋਪਰ ਜੋ ਸਾਡੀ ਗੌਰਮੈਂਟ ਤੋਂ ਜੋ ਗਾਈਡਲਾਈਨਸ ਆਈਆਂ ਨੇ, ਇਲੈਕਸ਼ਨ ਕਮਿਸ਼ਨ ਤੋਂ ਜੋ ਸਾਨੂੰ ਟ੍ਰੇਨਿੰਗ ਪ੍ਰੋਵਾਈਡ ਹੋਈ ਹੈ, ਉਹਦੇ ਅਕੋਰਡਿੰਗ ਹੀ ਅਸੀਂ ਜਿਹੜੀ ਹੈ ਆਪਣੀ ਸਰਵਿਸ ਜਿਹੜੀ ਹੈ ਪ੍ਰੋਵਾਈਡ ਕਰ ਰਹੇ ਹਾਂ।
ਤੇ ਕੈਂਡੀਡੇਟ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕੱਲ੍ਹ ਨੂੰ ਆਖਰੀ ਦਿਨ ਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਗਾਈਡਲਾਈਨਸ ਅਸੀਂ ਇਸ਼ੂ ਕੀਤੀਆਂ ਹੋਈਆਂ, ਅਸੀਂ ਡਿਸਪਲੇ ਕੀਤੀਆਂ ਹੋਈਆਂ ਨੇ, ਤੇ ਉਹਦੇ ਅਕੋਰਡਿੰਗ ਫਾਈਲ ਤਿਆਰ ਕਰਕੇ ਲੈ ਲੈ ਕੇ ਆਉਣ, ਕਿਉਂਕਿ ਜਦੋਂ ਸਾਡੇ ਕੋਲ ਇੱਥੇ ਹੈਲਪ ਡੈਸਕ ਤੇ ਪਹੁੰਚ ਜਾਂਦੇ ਨੇ ਤਾਂ ਉਹਦੇ ਵਿੱਚ ਕਾਫੀ ਕਮੀਆਂ ਹੁੰਦੀਆਂ ਨੇ।
ਸਾਰੇ ਪੇਪਰ ਹੈ ਨਾ?
ਜਦੋਂ ਉਹਨੂੰ ਦੂਰ ਕਰਨ ਲਈ ਅ, ਉਹ ਪ੍ਰੋਸੈਸ ਸ਼ੁਰੂ ਕਰਦੇ ਨੇ ਤਾਂ ਉਹ ਕਾਫੀ ਟਾਈਮ ਲੱਗ ਜਾਂਦਾ ਹੈ। ਸੋ ਉਹਦੇ ਵਿੱਚ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਤਕਲੀਫ ਹੁੰਦੀ ਹੈ, ਤਾਂ ਇੱਥੇ ਪ੍ਰੋਸੈਸ ਵੀ ਥੋੜ੍ਹਾ ਲੈਂਥੀ ਹੋ ਜਾਂਦਾ ਹੈ। ਸੋ ਜੋ ਵੀ ਜਿਸ ਅਕੋਰਡਿੰਗ ਡਾਕੂਮੈਂਟ ਦੀ ਰਿਕੁਆਇਰਮੈਂਟ ਹੈ, ਅਸੀਂ ਉਹਨਾਂ ਨੂੰ ਇੱਕ ਸਲਿੱਪ ਇਸ਼ੂ ਕੀਤੀ ਹੋਈ ਹੈ, ਜਿਹਦੇ ਵਿੱਚ ਜਿਸ ਸੀਕੁਐਂਸ ਵਿੱਚ ਅਸੀਂ ਡਾਕੂਮੈਂਟ ਲੈ ਰਹੇ ਹਾਂ, ਜਿਸ ਸੀਕੁਐਂਸ ਵਿੱਚ ਡਾਕੂਮੈਂਟ ਬਾਅਦ ਵਿੱਚ ਕੰਪਿਊਟਰ ਤੇ ਅਪਲੋਡ ਹੋਣੇ ਨੇ, ਉਹਦੇ ਅਕੋਰਡਿੰਗ ਜੇ ਫਾਈਲ ਹੋ ਕੇ ਆਵੇ ਤਾਂ ਸਾਨੂੰ ਹਾਰਡਲੀ ਦਸ ਤੋਂ ਪੰਦਰਾਂ ਮਿੰਟ ਨਹੀਂ ਲੱਗਦੇ ਇੱਕ ਫਾਈਲ ਨੂੰ ਪੂਰਾ ਚੈੱਕ ਕਰਕੇ ਵੈਰੀਫਾਈ ਕਰਨ ਤੇ ਉਹਨਾਂ ਨੂੰ ਕਲੀਅਰੈਂਸ ਦੇਣ ਦੇ ਵਿੱਚ।
ਠੀਕ ਹੈ ਸਰ, thank you. ਤੁਸੀਂ ਦੇਖਿਆ ਕਿ ਜਿਹੜੇ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹਨ, ਜਿਹੜੇ ਨੋਮੀਨੇਸ਼ਨ ਦੇ ਜਿਹੜੇ ਫਾਰਮ ਫਿਲ ਕਰ ਰਹੇ ਹਨ, ਕਿਉਂਕਿ ਉਹਨਾਂ ਨੇ ਦੱਸਿਆ ਕਿ ਜਿੰਨੇ ਵੀ ਜਿਹੜੇ ਕੈਂਡੀਡੇਟ ਆਪਣੀ ਪੂਰੀ ਰਿਕੁਆਇਰਮੈਂਟ ਹੈ ਜਿਹੜੀ ਉਹਦੀ ਲਿਸਟ ਜਿਹੜੀ ਹੈ ਪਹਿਲਾਂ ਹੀ ਇੱਥੇ ਲਾ ਦਿੱਤੀ ਗਈ ਹੈ ਤੇ ਹੋਰ ਵੀ ਦ- ਦੱਸਿਆ ਵੀ ਗਿਆ ਇਹਦੇ ਬਾਰੇ, ਉਹ ਫਿਲ ਕਰਕੇ ਪੂਰੀ ਹਨ ਤਾਂ ਜੋ ਉਹਨਾਂ ਦੀ ਖੱਜਲ ਖੁਆਰੀ ਨਾ ਹੋ ਸਕੇ।